ਸਤਿ ਸ਼੍ਰੀ ਅਕਾਲ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। ਡੁਨੇਡਿਨ ਦੇ ਵਿੱਚ ਇੱਕ GP ਦੇ ਵੱਲੋਂ ਇੱਕ ਕਲੀਨਿਕ ਖੋਲ੍ਹਿਆ ਗਿਆ, ਜਿੱਥੇ ਕਿ $15 ਦੇ ਵਿੱਚ Appointments ਮਿਲਦੀਆਂ ਨੇ ਤੇ ਇਸ ਅਫੋਰਡੇਬਲ ਪ੍ਰਾਈਸਿਸ ਦੇ ਕਰਕੇ ਬਹੁਤ ਸਾਰੇ ਮਰੀਜ਼ ਇੱਥੇ ਐਨਰੋਲ ਕਰ ਰਹੇ ਨੇ। ਡਾਕਟਰ ਐਡਰੀਅਨ ਹਿੰਡਸ ਦੇ ਵੱਲੋਂ ਹਜੇ ਵੀ ਡੁਨੇਡਿਨ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਲੋਕਾਂ ਦੀ ਐਨਰੋਲਮੈਂਟ ਕੀਤੀ ਜਾ ਰਹੀ ਹੈ। ਉਹਨਾਂ ਮੁਤਾਬਕ ਹਾਲਾਂਕਿ ਉਹ ਇਹ ਕਰਕੇ ਕਾਫੀ ਘਾਟੇ ਦੇ ਵਿੱਚ ਜਾ ਰਹੇ ਨੇ, ਪਰ ਇਹ ਕਲੀਨਿਕ ਉਹਨਾਂ ਦੇ ਵੱਲੋਂ ਕੁਝ ਕੁਝ ਦਿਨ ਪਹਿਲਾਂ ਹੀ ਖੋਲ੍ਹਿਆ ਗਿਆ ਤੇ ਇਸ ਦਾ ਮੁੱਖ ਮਕਸਦ ਇਹੀ ਸੀ ਕਿ ਜਿਹੜੇ ਲੋਕੀ ਪੂਰੀ ਫੀਸ ਅਫੋਰਡ ਨਹੀਂ ਕਰ ਪਾਉਂਦੇ ਤੇ ਉਹਨਾਂ ਦੇ ਲਈ ਘੱਟ ਫੀਸਾਂ ਦੇ ਉੱਤੇ ਐਨਰੋਲਮੈਂਟ ਕੀਤੀ ਜਾਵੇ ਤੇ ਮਰੀਜ਼ਾਂ ਨੂੰ ਚੰਗਾ ਇਲਾਜ ਘੱਟ ਪੈਸਿਆਂ ਦੇ ਨਾਲ ਦਿੱਤਾ ਜਾਵੇ। ਉਹਨਾਂ ਨੇ ਵੀ ਕਿਹਾ ਕਿ ਬੀਤੇ ਕਈ ਸਾਲਾਂ ਤੋਂ ਉਹ ਡੁਨੇਡਿਨ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਪਰ ਕਈ ਸਾਲਾਂ ਤੋਂ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਅਜਿਹੇ ਕਲੀਨਿਕ ਦੀ ਡੁਨੇਡਿਨ ਦੇ ਵਿੱਚ ਬਹੁਤ ਜ਼ਰੂਰਤ ਹੈ, ਕਿਉਂਕਿ ਕਾਸਟ ਆਫ ਲਿਵਿੰਗ ਤੇ ਮਹਿੰਗਾਈ ਦੇ ਕਰਕੇ ਬਹੁਤ ਸਾਰੇ ਲੋਕ ਕਲੀਨਿਕਾਂ ਦੇ ਵਿੱਚ ਫੀਸਾਂ ਨਹੀਂ ਭਰ ਪਾਉਂਦੇ।